ਸਤਵਿੰਦਰ ਸਿੰਘ, son of Jarnail Singh, BPO ਚੂਹੇਕੀ ਜੀ।
ਅੱਜ ਕੀ ਕੀ ਕਾਰਨ ਬਣਿਆ ਜੀ, ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, ਬਾਕੀ ਤਾਂ ਠੀਕ ਹੈ ਸਾਰੇ, ਜੋ ਸ਼ਟਰ ਪੱਟ ਦੇਖਿਆ ਖੋਲ੍ਹ ਕੇ ਅਸੀਂ ਹੁਣ ਤੋੜਿਆ ਸੀਗਾ ਬੰਦਿਆਂ ਨੇ ਪਹਿਲਾਂ। ਹਾਂਜੀ। ਸਾਡਾ ਜਿਹੜਾ ਕੈਸ਼ ਜਿੰਨਾ ਸੀਗਾ ਉਹ ਲੈ ਗਏ ਆ ਜੀ। ਪਰਚੀਆਂ ਪੁਰਚੀਆਂ ਹੁੰਦੀਆਂ 10ਾਂ 50ਾਂ ਦੇ, ਟੁੱਟ ਭੱਜ ਜਿੰਨੀ ਕੁ ਸੀਗੀ ਜੀ, 10 ਤੋਂ 12 ਕੁ ਹਜ਼ਾਰ ਰੁਪਈਆ ਹੋਣਾ ਆ ਜੀ।
ਮੰਨ ਲਓ ਕਿ ਚੋਰ ਵੱਡੇ ਦਰਜੇ ਦੇ ਨਹੀਂ ਸੀਗੇ?
ਹੁਣ ਕੀ ਕਹਿ ਸਕਦੇ ਆ ਜੀ, ਇਹ ਤਾਂ ਹੁਣ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜੀ ਇਹ ਤਾਂ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜਲਦੀ ਤੋਂ ਜਲਦੀ ਫੜੇ ਜਾਣ ਜੀ।
ਸ਼ਟਰ ਭੰਨ ਕੇ ਜੋ ਇਹ ਦੁਕਾਨਾਂ, ਸਾਡੇ ਪਿੰਡ ਵੀ ਇੱਕ ਮੈਡੀਕਲ ਦਾ ਵੀ, ਇਹ ਵੀ ਸਾਡੇ ਪਿੰਡ 'ਚ ਹੀ ਪੈਂਦਾ ਆ।
ਹਾਂਜੀ। ਠੀਕ ਹੈ।
ਇਹਦਾ ਵੀ ਇਹਨਾਂ ਨੇ ਸ਼ਟਰ ਭੰਨਿਆ। ਬੇਖੌਫ ਚੋਰ ਹੋਏ ਫਿਰਦੇ ਆ, ਜਿਨ੍ਹਾਂ ਨੂੰ ਮਤਲਬ ਇਸ ਗੱਲ ਦਾ ਡਰ ਹੀ ਨਹੀਂ। ਮੇਨ ਰੋਡ ਦੇ ਉੱਤੇ ਕਿੰਨੇ ਲੋਕ ਲੰਘਦੇ ਆ, ਕਿੰਨਾ ਮਤਲਬ ਉੱਥੇ ਵੀ ਸਾਡਾ ਮੇਨ ਰੋਡ ਆ। ਤੇ ਮਤਲਬ ਜਿਹੜੇ ਇਹ, ਮੈਂ ਤਾਂ ਇਹ ਗੱਲ ਕਹੂੰਗਾ ਵੀ ਜਿਹੜਾ ਕੋਈ ਬੰਦਾ ਇਦਾਂ ਦਾ ਮਾੜਾ ਅਨਸਰ ਆ, ਉਹ ਤੇ ਜ਼ਰੂਰੀ ਨੱਥ ਪਾਉਣੀ ਚਾਹੀਦੀ ਆ। ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਜਿਹੜਾ ਇਹਨਾਂ ਜਿੰਨੇ ਜੋ ਮਿਹਨਤੀ ਇਨਸਾਨ ਆ, ਜੋ ਕੰਮ ਕਰਕੇ ਖਾਣ ਵਾਲੇ, ਜੇ ਉਹਨਾਂ ਦੇ ਸਾਰੇ ਸ਼ਟਰ ਟੁੱਟੀ ਜਾਂਦੇ ਆ ਜਾਂ ਹੋਰ, ਉਹਦਾ ਬੜਾ ਵੱਡਾ ਨੁਕਸਾਨ ਹੁੰਦਾ।
ਇੱਕ ਚੀਜ਼ ਹੋਰ ਆ ਸਰਪੰਚ ਸਾਹਿਬ, ਦੇਖੋ ਕਿੰਨੇ ਲੌਕ ਲੱਗੇ, ਉਹ ਵੀ ਤੋੜ ਲੈ ਗਏ ਆ।
ਸਾਰਾ ਕੁਝ ਤੋੜ।
ਤੇ ਇਹ ਚੋਰਾਂ ਦੇ ਮੂਹਰੇ ਕਿਹੜੀ ਚੀਜ਼ ਬਚ ਜਾਊਗੀ?
ਕੋਈ ਬਚਣ ਵਾਲੀ ਗੱਲ ਹੀ ਨਹੀਂ ਆ। ਦੇਖੋ ਕਿੱਡਾ ਵੱਡਾ ਕੋਈ ਰਾਡ ਪਾਇਆ ਹੋਊ, ਤੋੜ ਛੱਡ ਕੇ ਸ਼ਟਰ ਵੀ ਸਾਰਾ ਹੀ ਪਾੜ ਸੱਟਿਆ ਤੇ ਜੋ ਵਿਚਾਲੇ ਉਹ ਵੀ ਮਤਲਬ ਕਰ ਦਿੱਤਾ। ਇਹ ਤਾਂ ਬੜਾ।
ਤੇ ਮੌਕੇ ਤੇ ਸਾਡੇ SHO ਸਾਹਿਬ ਉਹ ਕੀ ਕਰ ਰਹੇ ਆ?
SHO ਸਾਹਿਬ ਆਏ ਸੀਗੇ, ਉਹਨਾਂ ਦੇ ਉਹ ਭੇਜੇ ਸੀ SI ਸਾਹਿਬ, ਦੋ ਜਣੇ ਆਏ ਸੀ, ਉਹ ਆ ਕੇ ਲਿਖ ਕੇ ਲੈ ਗਏ ਆ ਕੰਪਲੇਂਟ, ਤੇ ਜੋ ਫਿਰ ਲਿਖਾਇਆ ਉਹਦਾ ਅਸੀਂ ਦਿੱਤਾ, ਉਹਨਾਂ ਨੂੰ ਲਿਖ ਕੇ ਵੀ ਦਿੱਤਾ। ਹੁਣ ਮੌਕੇ ਤੇ ਆਉਣਗੇ ਦੁਬਾਰਾ, ਫਿਰ ਗੇੜਾ ਮਾਰਨਗੇ। ਪਹਿਲਾਂ ਇੱਕ ਵਾਰੀ ਗੇੜਾ ਮਾਰ ਗਏ ਆ ਤੇ ਕਹਿੰਦੇ ਅਸੀਂ ਨੱਠ ਭੱਜ ਕਰ ਰਹੇ ਆ ਤੇ ਜੇ ਸਾਡੇ ਕੋਈ ਨਾ ਕੋਈ ਜਿਹੜਾ ਵੀ ਹੱਥ ਵੱਜਦਾ ਅਸੀਂ ਲਿਆਉਂਦੇ ਬੰਦੇ ਨੂੰ।
ਕੋਈ ਉਮੀਦ ਲੱਗਦੀ ਤੁਹਾਨੂੰ?
ਅਸੀਂ ਤਾਂ ਇਹ ਜ਼ਰੂਰ ਉਹਨਾਂ ਨੂੰ ਰਿਕੁਐਸਟ ਕਰਦੇ ਆ ਕਿ ਸਾਰੇ ਜਿੰਨੇ ਕੁ ਕੈਮਰੇ ਆ ਚੈੱਕ ਕਰਕੇ ਤਾਂ ਇਹਨਾਂ ਬੰਦਿਆਂ ਤੇ ਨੱਥ ਪਵੇ, ਕਿਉਂਕਿ ਨਹੀਂ ਤਾਂ ਸਾਡੀ ਸ਼ਹਿਰਦਾਰੀ ਦਾ ਬੜਾ ਵੱਡਾ ਨੁਕਸਾਨ ਹੁੰਦਾ ਤੇ ਪਿੰਡਾਂ ਦਾ ਨੁਕਸਾਨ ਹੋ ਰਿਹਾ, ਇਹ ਬਹੁਤ ਮਾੜੀ ਗੱਲ ਹੈ।
ਠੀਕ ਹੈ।